wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਰਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਦੁਪਹਿਰ ਦੀਆਂ ਕੁਝ ਵੱਡੀਆਂ ਤੇ ਅਹਿਮ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਦੱਸ ਦਿੰਦੇ ਕਿ ਜ਼ਰੀਆ ਫਾਊਂਡੇਸ਼ਨ ਦੇ 10ਵੀਂ ਵਰ੍ਹੇਗੰਢ ਦੇ ਮੌਕੇ ਤੇ ਸੀਐਮ ਮਾਨ ਦੇ ਵੱਲੋਂ ਸੰਬੋਧਨ ਕੀਤਾ ਗਿਆ ਤੇ ਕੁਝ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਗਈਆਂ। ਸੀਐਮ ਮਾਨ ਨੇ ਖਾਸ ਤੌਰ ਤੇ ਕਿਹਾ ਕਿ ਭਾਰਤ ਧਰਤੀ ਦਾ ਸਭ ਤੋਂ ਜ਼ਿਆਦਾ ਨੌਜਵਾਨਾਂ ਵਾਲਾ ਦੇਸ਼ ਹੈ। ਜੇ ਨੌਜਵਾਨਾਂ ਨੂੰ ਸਹੀ ਦਿਸ਼ਾ ਨਾ ਮਿਲੀ, ਉਹ ਦੇਸ਼ ਦੇ ਲਈ ਹਾਨੀਕਾਰਕ ਵੀ ਬਣ ਸਕਦੇ ਹਨ ਤੇ ਸਾਡੇ ਕੋਲ ਸੇਧ ਲੈਣ ਦੇ ਲਈ ਸ਼ਹੀਦਾਂ ਤੇ ਗੁਰੂਆਂ ਪੀਰਾਂ ਦਾ ਭਰਪੂਰ ਖਜ਼ਾਨਾ ਹੈ। ਤੇ ਆਓ ਸੁਣਦੇ ਹਾਂ ਹੋਰ ਉਹਨਾਂ ਦੇ ਵੱਲੋਂ ਕੀ ਆਖਿਆ ਗਿਆ।
ਜੇ ਇਸ ਯੂਨੀਵਰਸਿਟੀ ਦੇ ਵਿੱਚ ਮੈਂ ਆਉਂਦਾ ਰਿਹਾ, ਮੈਂ ਕਿਉਂਕਿ ਪਲੱਸ 1 ਪਲੱਸ 2 ਦੇ ਵਿੱਚ ਮੈਂ ਯੂਥ ਫੈਸਟੀਵਲਾਂ 'ਚ ਇੱਥੇ ਆਉਂਦਾ ਸੀ। ਸ਼ਹੀਦ ਭਗਤ ਸਿੰਘ ਹੋਸਟਲ 'ਚ ਰਹਿੰਦੇ ਹੁੰਦੇ ਸੀਗੇ, ਦੋਸਤਾਂ ਮਿੱਤਰਾਂ ਦੇ ਕਮਰਿਆਂ 'ਚ। ਤੇ ਪਰ ਉਹ ਯਾਦਾਂ ਜਿਹੜੀਆਂ ਨੇ ਉਹ ਕਦੇ ਨਹੀਂ ਜਾ ਸਕਦੀਆਂ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜਿੱਡੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਪਰ ਜੋ ਤੁਸੀਂ ਸਕੂਲਾਂ ਕਾਲਜਾਂ ਵਾਲੇ ਸਾਲ ਨੇ ਉਹ ਕਦੇ ਨਹੀਂ ਭੁੱਲ ਸਕਦੇ। ਜੇ ਕਿਤੇ ਕੋਈ ਪੁਰਾਣਾ ਦੋਸਤ ਮਿੱਤਰ ਮਿਲ ਜਾਂਦਾ ਤਾਂ ਫਿਰ ਉਹ ਸਾਰੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਮੈਨੂੰ ਪਤਾ ਹੈ ਤੁਸੀਂ ਦੁਨਿਆਵੀ ਕੰਮਾਂ 'ਚ ਲੱਗ ਜਾਣਾ ਹੈ। ਸਭ ਤੋਂ ਖਤਰਨਾਕ ਦਿਨ ਮੈਂ ਉਹ ਮੰਨਦਾ ਜਦੋਂ ਗਾਊਨ ਜਿਹਾ ਪਾ ਕੇ ਡਿਗਰੀਆਂ ਮਿਲਦੀਆਂ ਹੁੰਦੀਆਂ। ਅਸਲ 'ਚ ਉਸ ਦਿਨ ਖੁਸ਼ੀ ਦਾ ਹੁੰਦਾ, ਪਰ ਜੇ ਥੋੜਾ ਜਿਹਾ ਉਦੋਂ 5-7 ਘੰਟੇ ਬਾਅਦ ਦੀ ਗੱਲ ਕਰ ਲਈ ਉਹਨਾਂ ਸਟੂਡੈਂਟਾਂ ਨਾਲ, ਅਸਲ 'ਚ ਡਿਗਰੀ ਮਿਲ ਜਾਂਦੀ ਹੈ। ਉਸ ਦਿਨ ਤੋਂ ਬਾਅਦ ਰੋਜ਼ਗਾਰ ਦੀ ਭਾਲ ਤੇ ਲੱਗ ਜਾਂਦਾ ਵੀ ਹੁਣ ਕਿੱਥੇ ਕਿੱਥੇ ਧੱਕੇ ਖਾਣੇ ਪੈਣੇ ਪਤਾ ਨਹੀਂ, ਡਿਗਰੀ ਤਾਂ ਲੈ ਲਈ। ਉਹ ਡਿਗਰੀ ਵੇਲੇ ਹੱਸਦਾ ਖੇਡਦਾ ਡਿਗਰੀ ਕਰ ਲੈਂਦਾ ਯਾਰਾਂ ਦੋਸਤਾਂ ਨਾਲ, ਜਿਵੇਂ ਬਿੰਨੂ ਦਾ, ਕਰਮਜੀਤ ਅਨਮੋਲ ਦਾ ਪਤਾ ਹੀ ਨਹੀਂ ਲੱਗਿਆ ਕਿਹੜੀ ਕਲਾਸ 'ਚ ਪੜ੍ਹਦੇ ਨੇ, ਕਈ ਸਾਲ ਐਂ ਫਿਰਦੇ ਰਹੇ ਇੱਥੇ। ਉਹ ਜਦੋਂ ਸ਼ਿਕਾਇਤਾਂ ਸ਼ਕੂਤਾਂ ਆਈਆਂ ਫੇਰ ਕਿਤੇ ਇਹਨਾਂ ਨੂੰ ਕਿਹਾ ਵੀ ਚੱਲ ਹੁਣ ਨਾ ਆਇਆ ਕਰੋ ਇੱਥੇ। ਯੂਨੀਵਰਸਿਟੀ ਛੱਡਣ ਨੂੰ ਕਿਹਦਾ ਜੀ ਕਰਦਾ ਜੀ? ਐਡਾ ਵਧੀਆ ਮਾਹੌਲ ਕਿਤੇ ਛੱਡਣ ਨੂੰ ਕਿਹਦਾ ਜੀ ਕਰਦਾ? ਪਰ ਅੱਜ ਇਹਨਾਂ ਦਾ ਵੀ ਬੜਾ ਵੱਡਾ ਪੰਜਾਬੀ ਸਿਨੇਮੇ 'ਚ ਸਾਡੇ ਨਾਲ ਜੁਗਨੂ 'ਚ ਜਾਂਦੇ ਰਹੇ ਇਕੱਠੇ ਅਸੀਂ, ਸਿਨੇਮੇ 'ਚ ਵੱਡਾ ਨਾਮ ਹੈ। ਇਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ, ਦਸਵੰਧ ਕੱਢਦੇ ਨੇ। ਚਲੋ ਕਿਸੇ ਦੇ ਨਾਂ ਤੇ ਕਈ ਵਾਰੀ ਸਪਾਂਸਰ ਆ ਜਾਂਦੇ ਨੇ। ਤੋ ਮੈਂ ਵੀ ਇਹ ਕਹਿਣਾ ਕਿ ਜੇ ਮੇਰਾ ਚਿਹਰਾ ਕਿਹਨੇ ਮਸ਼ਹੂਰ ਕੀਤਾ? ਲੋਕਾਂ ਨੇ। ਮੇਰੀ ਆਵਾਜ਼ ਕਿਹਨੇ ਮਸ਼ਹੂਰ ਕੀਤੀ? ਲੋਕਾਂ ਨੇ। ਤਾਂ ਫਿਰ ਮੈਂ ਇਹ ਚਿਹਰਾ ਤੇ ਮੇਰੀ ਆਵਾਜ਼ ਜਿਹੜੀ ਹੈ ਮੈਂ ਲੋਕਾਂ ਵਾਸਤੇ ਵਰਤੂੰਗਾ। ਤੁਸੀਂ ਬਣਾਈ ਹੈ, ਤੁਹਾਡੇ ਵਾਸਤੇ ਹਾਜ਼ਰ ਹੈ। ਕੋਈ ਪੈਸੇ ਕਮਾਉਣੇ ਹੁੰਦੇ ਬੜੇ ਉਧਰੋਂ ਕਮਾ ਲੈਂਦੇ, ਲਾਫਟਰ ਚੈਲੰਜਾਂ ਚੋਂ, ਫਿਲਮਾਂ ਚੋਂ, ਟੀਵੀਆਂ ਚੋਂ, ਬੜੇ ਨੈਟਫਲਿਕਸ ਵਾਲੇ, ਪਤਾ ਨਹੀਂ ਪ੍ਰਾਈਮ ਵੀਡੀਓ ਵਾਲੇ, ਕਿਹੜੇ ਕਿਹੜੇ ਆਫਰਾਂ ਅੱਜ ਵੀ ਦਿੰਦੇ ਰਹਿੰਦੇ ਆ। ਮੈਂ ਕਿਹਾ ਵੀ ਨਹੀਂ, ਹੁਣ ਤਾਂ ਕਿਸੇ ਹੋਰ ਕੰਮ ਤੇ ਲੱਗ ਗਏ। ਪੈਸਾ ਹਰ ਇੱਕ ਚੀਜ਼ ਨਹੀਂ ਹੁੰਦਾ, ਪਰ ਜੇ ਕੁਝ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਤਾਂ ਜਾਣਾ ਤਾਂ ਹਰੇਕ ਨੇ ਉੱਥੇ ਹੀ ਹੈ, ਇੱਕੋ ਹੀ ਥਾਂ ਹੈ।
ਔਰ ਇੰਨੇ ਬਿਜ਼ੀ ਹੋ ਗਏ ਕਿ ਅਰਥੀ ਨੂੰ ਮੋਢਾ ਦਿੰਦੇ ਦਿੰਦੇ ਹੀ ਫੋਨ ਤੇ ਕਰੀ ਜਾਣਗੇ, ਬਸ 5 ਮਿੰਟ ਦਾ ਕੰਮ ਹੈ, ਮੈਂ ਆਉਣਾ। ਉਹਨੂੰ ਇਹ ਨਹੀਂ ਪਤਾ 3 ਮਿੰਟ ਬਾਅਦ ਤੇਰਾ ਵੀ ਕੰਮ ਹੋ ਸਕਦਾ ਇੱਥੇ। ਆਦਮੀ ਦਮ ਆਇਆ ਤਾਂ ਆਦਮੀ, ਨਾ ਆਇਆ ਤਾਂ ਬਸ ਖਤਮ। ਕਈਆਂ ਨੂੰ ਆਪਾਂ ਹੁਣ ਅੱਜ ਕੱਲ੍ਹ ਦੇਖਦੇ ਹਾਂ ਵੀ ਸੁੱਤਾ ਹੀ ਰਹਿ ਗਿਆ ਜੀ, ਰਾਤ ਚੰਗਾ ਭਲਾ ਸੁੱਤਾ ਸੀ, ਸਾਇਲੈਂਟ ਅਟੈਕ ਹੋ ਗਿਆ ਜੀ, ਆਹ ਹੋ ਗਿਆ ਜੀ। ਸੋ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤੇਰੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਉਹਦੀਆਂ ਰਹਿਮਤਾਂ ਨੇ ਜੀ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ ਉਹ ਤੇ ਛੱਡ ਦੋ। ਮਿਹਨਤ ਕਰੋ, ਸਫਲਤਾ ਵੱਲ ਨੂੰ ਇੱਕੋ ਹੀ ਰਾਹ ਜਾਂਦਾ ਹੈ, ਸ਼ਾਰਟਕਟ ਉਹੀ ਹੈ ਬਸ, ਹਾਰਡ ਵਰਕ। ਮਿਹਨਤ ਕਰੋ, ਫਲ ਦੀ ਉਡੀਕ ਨਾ ਕਰੋ, ਫਲ ਪਰਮਾਤਮਾ ਆਪੇ ਲਾਊਗਾ। ਜਿਹਨੇ ਮਿਹਨਤ ਕੀਤੀ ਉਹ ਕਿਤੇ ਜਾਈ ਜਾਂਦੀ ਨਹੀਂ। ਕਈਆਂ ਨੂੰ ਦੇਰ ਸਵੇਰ ਹੋ ਜਾਂਦੀ ਹੈ, ਲੇਟ ਹੋ ਜਾਂਦਾ, ਪਰ ਮਿਲਦਾ ਫਲ ਉਹਦਾ। ਇੱਕ ਖਰਾਬ ਘੜੀ ਵੀ, ਇੱਕ ਬੰਦ ਘੜੀ ਵੀ 24 ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ ਜੀ। 12:05 ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ, ਇੱਕ ਵਾਰੀ ਰਾਤ ਨੂੰ, ਤੁਸੀਂ ਘੱਟੋ ਘੱਟ ਭਾਵੇਂ ਇੱਕ ਪਲ ਲਈ ਹੀ ਸਹੀ, ਪਰ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਕੋਈ ਡੈਡ ਚੀਜ਼ ਦੋ ਵਾਰ ਸਹੀ ਹੋ ਸਕਦੀ ਹੈ, ਸਾਡੇ ਸਾਹ ਤਾਂ ਚੱਲਦੇ ਨੇ, ਜ਼ਿਆਦਾ ਵਾਰ ਸਹੀ ਹੋ ਸਕਦੇ ਆ। ਐਫਰਟ ਕਰਨੀ ਪਊਗੀ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨਹੀਂ ਜਾਂਦਾ। ਕਿਸੇ ਤੇ ਨਾ ਛੱਡੋ, ਆਪਦੀ ਮਿਹਨਤ ਆਪ ਕਰਕੇ ਆਪਦੇ ਹੱਥੀਂ ਆਪਣੇ ਕਾਜ ਆਪ ਸਵਾਰੋ।
ਤੇ ਉੱਧਰ ਹੀ Punjab ਰੋਡਵੇਜ਼ ਦੇ ਕਰਮਚਾਰੀਆਂ ਦੇ ਵੱਲੋਂ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ, ਦੱਸ ਦਿੰਦੇ ਹਾਂ ਕਿ ਅੱਜ ਵੀ ਬੱਸਾਂ ਨਹੀਂ ਚੱਲਣਗੀਆਂ। Punjab ਰੋਡਵੇਜ਼ ਦੇ ਕਰਮਚਾਰੀ ਰਾਤ ਭਰ ਵੱਖ-ਵੱਖ ਥਾਵਾਂ ਤੇ ਟੈਂਕੀਆਂ ਤੇ ਡਟੇ ਰਹੇ। ਉਹਨਾਂ ਨੇ Punjab ਪੁਲਿਸ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਵੀ ਦੋਸ਼ ਲਾਇਆ। ਇਹ ਰਿਪੋਰਟ ਮਿਲੀ ਹੈ ਕਿ Punjab ਰੋਡਵੇਜ਼ ਦੇ ਕਰਮਚਾਰੀ ਹੁਣ ਕਾਫੀ ਜਿਹੜੇ ਰੋਸ ਦੇ ਵਿੱਚ ਨਜ਼ਰ ਆਏ ਨੇ। ਕਰਮਚਾਰੀ ਯੂਨੀਅਨ ਦੇ ਬੁਢਲਾਡਾ ਡਿਪੂ ਦੇ ਪ੍ਰਧਾਨ ਰਾਜਵੀਰ ਸਿੰਘ ਨੇ ਸਵੇਰੇ ਤੜਕੇ ਇੱਕ ਸੁਨੇਹਾ ਵੀ ਜਾਰੀ ਕਰਕੇ ਪੁਲਿਸ ਦੇ ਕਰਮਚਾਰੀਆਂ ਨੂੰ ਤੰਗ ਪਰੇਸ਼ਾਨ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਜੀ ਹਾਂ, ਦੱਸ ਦਿੰਦੇ ਹਾਂ ਕਿ ਬੱਸਾਂ ਅੱਜ ਜਿਹੜੀ ਨਹੀਂ ਚੱਲਣਗੀਆਂ। ਉਹਨਾਂ ਦਾ ਕਹਿਣਾ ਹੈ ਕਿ ਸ਼ੁੱਕਰਵਾਰ ਨੂੰ ਸੂਬੇ ਭਰ ਵਿੱਚ ਲਾਠੀ ਚਾਰਜ ਕੀਤਾ ਤੇ ਯੂਨੀਅਨ ਆਗੂਆਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਨੇ ਸਾਥੀਆਂ ਨੂੰ ਇਸ ਸੰਘਰਸ਼ ਵਿੱਚ ਸ਼ਾਮਿਲ ਹੋਣ ਦੀ ਅਪੀਲ ਵੀ ਕੀਤੀ ਹੈ ਤੇ ਉਹਨਾਂ ਨੇ ਉਹਨਾਂ ਨੂੰ ਇਹ ਵੀ ਅਪੀਲ ਕੀਤੀ ਕਿ ਜੇਕਰ ਕੇਂਦਰੀ ਸੰਸਥਾ ਸਮਰਥਨ ਕਰਨ ਤੇ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਦੀਆਂ ਮੰਗਾਂ ਪੂਰੀਆਂ ਹੋਣ ਤੱਕ ਟੈਂਕੀਆਂ ਤੇ ਹੀ ਚੜ੍ਹੇ ਰਹਿਣਗੇ। ਤਾਂ ਅੱਜ ਵੀ ਬੱਸਾਂ ਬੰਦ ਰਹਿਣਗੀਆਂ। ਸ਼ੁੱਕਰਵਾਰ ਵਾਂਗ ਰੋਡਵੇਜ਼ ਕਰਮਚਾਰੀ ਸ਼ਨੀਵਾਰ ਨੂੰ ਵੱਖ-ਵੱਖ ਬੱਸ ਡਿਪੂਆਂ ਅਤੇ ਬੱਸ ਅੱਡਿਆਂ ਤੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਅੱਜ ਵੀ ਬੱਸ ਆਵਾਜਾਈ ਵਿੱਚ ਵਿਘਨ ਪਵੇਗਾ। ਇਸ ਵਿਘਨ ਕਾਰਨ ਜਨਤਾ ਨੂੰ ਅਸੁਵਿਧਾ ਹੋ ਸਕਦੀ ਹੈ।
ਪੰਜਾਬੀਆਂ ਲਈ ਇੱਕ ਨਵੀਂ ਤੇ ਵੱਡੀ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਗਈ ਹੈ। Punjab ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਠੰਡ ਦੇ ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਿਵਲ ਸਰਜਨ ਡਾਕਟਰ ਕਵਿਤਾ ਸਿੰਘ ਨੇ ਸਰਦੀ ਅਤੇ ਸਰਦੀ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਣ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ। ਸਿਵਲ ਸਰਜਨ ਨੇ ਦੱਸਿਆ ਕਿ ਸਰਦੀ ਨਾਲ ਬਜ਼ੁਰਗ, ਬੱਚੇ ਅਤੇ ਗਰਭਵਤੀ ਮਾਵਾਂ ਜ਼ਿਆਦਾ ਪ੍ਰਭਾਵਿਤ ਹੁੰਦੀਆਂ ਹਨ ਤੇ ਇਸ ਦੇ ਲਈ ਇਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਉਹਨਾਂ ਨੇ ਕਿਹਾ ਕਿ ਬਜ਼ੁਰਗਾਂ ਅਤੇ ਦਿਲ ਦੇ ਮਰੀਜ਼ਾਂ ਨੂੰ ਸਵੇਰ ਅਤੇ ਦੇਰ ਸ਼ਾਮ ਦੇ ਸਮੇਂ ਜ਼ਿਆਦਾ ਠੰਡ ਅਤੇ ਧੁੰਦ ਹੋਣ ਕਾਰਨ ਸੈਰ ਜਾਂ ਘਰੋਂ ਬਾਹਰ ਜਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਛੋਟੇ ਬੱਚਿਆਂ ਨੂੰ ਇਸ ਮੌਸਮ ਵਿੱਚ ਨਿਮੋਨੀਆ ਹੋਣ ਦਾ ਜ਼ਿਆਦਾ ਖਤਰਾ ਰਹਿੰਦਾ ਹੈ ਅਤੇ ਠੰਡ ਲੱਗਣ ਨਾਲ ਉਲਟੀ ਦਸਤ ਵੀ ਲੱਗ ਸਕਦੇ ਹਨ। ਇਸ ਦੇ ਲਈ ਛੋਟੇ ਬੱਚਿਆਂ ਨੂੰ ਪੂਰੀ ਤਰ੍ਹਾਂ ਸਰੀਰ ਢੱਕਣ ਵਾਲੇ ਗਰਮ ਕੱਪੜੇ ਪਾਉਣ ਦੇ ਨਾਲ ਸਿਰ ਤੇ ਟੋਪੀ ਅਤੇ ਹੱਥਾਂ ਪੈਰਾਂ ਵਿੱਚ ਦਸਤਾਨੇ ਜੁਰਾਬਾਂ ਪਾਈਆਂ ਜਾਣ। ਬੱਚਿਆਂ ਨੂੰ ਨੰਗੇ ਪੈਰੀ ਨਾ ਚੱਲਣ ਦਿੱਤਾ ਜਾਵੇ। ਸਰਦੀ ਦੇ ਮੌਸਮ 'ਚ ਘਰਾਂ 'ਚ ਬੰਦ ਕਮਰੇ 'ਚ ਅੰਗੀਠੀ ਨਾ ਬਾਲੀ ਜਾਵੇ, ਕਿਉਂਕਿ ਅੱਗ ਬਲਣ ਨਾਲ ਕਾਰਬਨ ਮੋਨੋਆਕਸਾਈਡ ਗੈਸ ਬਣਦੀ ਹੈ ਅਤੇ ਆਕਸੀਜਨ ਦੀ ਕਮੀ ਹੋ ਜਾਂਦੀ ਹੈ, ਜੋ ਕਿ ਸਾਡੇ ਲਈ ਜਾਨਲੇਵਾ ਵੀ ਸਾਬਤ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਜ਼ਿਲ੍ਹੇ ਦੇ ਸਮੂਹ ਸੀਨੀਅਰ ਮੈਡੀਕਲ ਅਫਸਰਾਂ ਨੂੰ ਸਰਦੀ ਤੋਂ ਪੀੜਤ ਲੋਕਾਂ ਲਈ ਲੋੜੀਂਦੇ ਪ੍ਰਬੰਧ ਕਰਨ ਦੇ ਲਈ ਵੀ ਕਹਿ ਦਿੱਤਾ ਗਿਆ। ਘਟ ਗਈਆਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ। ਜੀ ਹਾਂ, ਦੱਸ ਦਿੰਦੇ ਹਾਂ ਕਿ ਅੱਜ ਦੀ ਤਰੀਕ ਦੇ ਅਨੁਸਾਰ ਨਵੀਆਂ ਕੀਮਤਾਂ ਜਿਹੜੀ ਜਾਰੀ ਕੀਤੀਆਂ ਗਈਆਂ ਨੇ। ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਪੈਟਰੋਲ ਡੀਜ਼ਲ ਦੀ ਕੀ ਕੀਮਤ ਚੱਲ ਰਹੀ ਹੈ। ਅੱਜ ਸ਼ਨੀਵਾਰ 29 ਨਵੰਬਰ ਨੂੰ ਦੇਸ਼ ਭਰ ਦੇ ਪ੍ਰਮੁੱਖ ਸ਼ਹਿਰਾਂ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਮਿਸ਼ਰਤ ਰੁਝਾਨ ਦੇਖਣ ਨੂੰ ਮਿਲਿਆ, ਜਿੱਥੇ ਕੁਝ ਸ਼ਹਿਰਾਂ ਵਿੱਚ ਥੋੜ੍ਹੀ ਜਿਹੀ ਗਿਰਾਵਟ ਦੇਖੀ ਗਈ, ਉੱਥੇ ਜੈਪੁਰ ਵਰਗੇ ਸ਼ਹਿਰਾਂ ਵਿੱਚ ਗਾਹਕਾਂ ਨੂੰ ਥੋੜ੍ਹਾ ਜਿਹਾ ਵਾਧਾ ਦੇਖਣ ਨੂੰ ਮਿਲਿਆ। ਹਾਲਾਂਕਿ ਦੇਸ਼ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਬਾਲਣ ਦੀਆਂ ਕੀਮਤਾਂ ਸਥਿਰ ਰਹੀਆਂ ਨੇ। ਸਰਕਾਰੀ ਤੇਲ ਮਾਰਕੀਟਿੰਗ ਕੰਪਨੀਆਂ ਹਰ ਰੋਜ਼ ਸਵੇਰੇ 6 ਵਜੇ ਪੈਟਰੋਲ ਅਤੇ ਡੀਜ਼ਲ ਦੀਆਂ ਨਵੀਆਂ ਦਰਾਂ ਜਾਰੀ ਕਰਦੀਆਂ ਹਨ। ਅੱਜ ਪੈਟਰੋਲ ਦੀਆਂ ਕੀਮਤਾਂ ਵਿੱਚ 0.14 ਰੁਪਏ ਤੋਂ 0.58 ਰੁਪਏ ਪ੍ਰਤੀ ਲੀਟਰ ਦੀ ਕਮੀ ਦੇਖੀ ਗਈ ਹੈ, ਜਦੋਂ ਕਿ ਕੁਝ ਸ਼ਹਿਰਾਂ ਵਿੱਚ 0.38 ਰੁਪਏ ਦਾ ਵਾਧਾ ਵੀ ਦੇਖਣ ਨੂੰ ਮਿਲਿਆ। ਪੈਟਰੋਲ ਦੀਆਂ ਕੀਮਤਾਂ ਕੁਝ ਇਸ ਤਰ੍ਹਾਂ ਨੇ। ਮੁੰਬਈ 103.50 ਸਥਿਰ ਹੈ, ਇਸ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ। ਚੇਨਈ 101.03, ਗੁੜਗਾਉਂ 95.65, ਨੋਇਡਾ 94.71, ਬੰਗਲੌਰ 102.92, ਭੁਵਨੇਸ਼ਵਰ 94.30, ਹੈਦਰਾਬਾਦ 107.46, ਜੈਪੁਰ 105.07, ਲਖਨਊ 94.69, ਪਟਨਾ 105.53, ਤਿਰੂਵਨੰਤਪੁਰਮ 107.48 ਤੇ ਇੱਥੇ ਗਿਰਾਵਟ ਵੀ ਜਿਹੜੀ ਆਈ ਹੈ।
ਤੇ ਡੀਜ਼ਲ ਦੀਆਂ ਕੀਮਤਾਂ ਅੱਜ ਦੀ ਕੀਮਤ ਰੁਪਏ ਪ੍ਰਤੀ ਲੀਟਰ ਦੇ ਅਨੁਸਾਰ ਕੁਝ ਇਸ ਤਰ੍ਹਾਂ ਨੇ। ਨੋਇਡਾ, ਭੁਵਨੇਸ਼ਵਰ ਅਤੇ ਪਟਨਾ ਵਿੱਚ ਵੀ ਡੀਜ਼ਲ ਦੀਆਂ ਕੀਮਤਾਂ ਵਿੱਚ ਕਮੀ ਆਈ ਹੈ, ਜਦੋਂ ਕਿ ਜੈਪੁਰ ਵਿੱਚ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ। ਨਵੀਂ ਦਿੱਲੀ ਦੇ ਵਿੱਚ 87.67, ਕੋਲਕਾਤਾ ਦੇ ਵਿੱਚ 92.02, ਮੁੰਬਈ 90.03, ਚੇਨਈ 92.61, ਗੁੜਗਾਉਂ 88.10, ਨੋਇਡਾ 87.81, ਬੰਗਲੌਰ 90.99, ਭੁਵਨੇਸ਼ਵਰ 92.52, ਚੰਡੀਗੜ੍ਹ ਦੇ ਵਿੱਚ 82.45, ਹੈਦਰਾਬਾਦ 95.70, ਜੈਪੁਰ 90.53, ਲਖਨਊ 87.81, ਪਟਨਾ 91.77, ਤਿਰੂਵਨੰਤਪੁਰਮ 96.48। ਸ਼੍ਰੀਲੰਕਾ ਦੇ ਵਿੱਚ ਸਥਿਤੀ ਕਾਫੀ ਜ਼ਿਆਦਾ ਜਿਹੜੀ ਵਿਗੜੀ ਹੋਈ ਨਜ਼ਰ ਆ ਰਹੀ ਹੈ। ਉੱਥੋਂ ਦੇ ਤੂਫਾਨ ਦੇ ਕਾਰਨ ਕਾਫੀ ਲੋਕਾਂ ਦੇ ਵੱਲੋਂ ਆਪਣੀ ਕੀਮਤੀ ਜਾਨਾਂ ਵੀ ਗਵਾਈਆਂ ਗਈਆਂ ਨੇ, ਪਰ ਦੱਸ ਦਿੰਦੇ ਹਾਂ ਕਿ ਹੁਣ ਇਹ ਤੂਫਾਨ ਜਿਹੜਾ ਭਾਰਤ ਦੇ ਵੱਲ ਵਧਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਚੱਕਰਵਾਤੀ ਤੂਫਾਨ ਦਿਤਵਾ ਨੇ ਸ਼੍ਰੀਲੰਕਾ ਦੇ ਵਿੱਚ ਭਿਆਨਕ ਤਬਾਹੀ ਮਚਾਈ ਹੈ। ਜੀ ਹਾਂ, ਹੁਣ ਤੱਕ 65 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ 21 ਲੋਕ ਲਾਪਤਾ ਨੇ ਤੇ 14 ਜ਼ਖਮੀ ਦੱਸੇ ਜਾ ਰਹੇ ਨੇ। ਆਫਤ ਪ੍ਰਬੰਧਨ ਕੇਂਦਰ ਅਨੁਸਾਰ ਚੱਕਰਵਾਤੀ ਤੂਫਾਨ ਨਾਲ ਲਗਭਗ 50,000 ਲੋਕ ਜਿਹੜੇ ਪ੍ਰਭਾਵਿਤ ਹੋਏ ਨੇ। ਕੇਲਾਨੀ ਨਦੀ ਘਾਟੀ ਦੇ ਕਈ ਹੇਠਲੇ ਇਲਾਕਿਆਂ 'ਚ ਅਗਲੇ 48 ਘੰਟਿਆਂ ਦੇ ਅੰਦਰ ਹੜ੍ਹ ਦਾ ਖਦਸ਼ਾ ਪ੍ਰਗਟਾਉਂਦੇ ਹੋਏ ਰਾਜਧਾਨੀ ਕੋਲੰਬੋ ਸਮੇਤ ਕਈ ਖੇਤਰਾਂ ਨੂੰ ਅਲਰਟ ਤੇ ਰੱਖਿਆ ਗਿਆ। ਇਸ ਦਰਮਿਆਨ ਭਾਰਤ ਨੇ ਸ਼੍ਰੀਲੰਕਾ 'ਚ ਆਪਰੇਸ਼ਨ ਸਾਗਰ ਬੰਧੂ ਸ਼ੁਰੂ ਕਰਕੇ ਤਤਕਾਲ ਰਾਹਤ ਸਮੱਗਰੀ ਦੀ ਪਹਿਲੀ ਖੇਪ ਵੀ ਭੇਜ ਦਿੱਤੀ ਹੈ। ਤੇ ਉਧਰ ਹੀ ਤੂਫਾਨ ਦਿਤਵਾ ਨੇ ਚੇਨਈ ਤੱਟ ਵੱਲ ਵਧਣਾ ਸ਼ੁਰੂ ਕਰ ਦਿੱਤਾ ਹੈ। ਜੀ ਹਾਂ, ਮੌਸਮ ਵਿਭਾਗ ਨੇ ਤਾਮਿਲਨਾਡੂ 'ਚ ਅਗਲੇ 3 ਦਿਨਾਂ ਲਈ ਬਹੁਤ ਭਾਰੀ ਮੀਂਹ ਦਾ ਅੰਦਾਜ਼ਾ ਪ੍ਰਗਟਾਇਆ ਹੈ ਅਤੇ ਕਈ ਜ਼ਿਲ੍ਹਿਆਂ ਵਿੱਚ ਰੈੱਡ ਤੇ ਔਰੇਂਜ ਅਲਰਟ ਵੀ ਜਾਰੀ ਕੀਤਾ ਹੈ। ਤੇ ਇਸ ਦੌਰਾਨ ਤਾਮਿਲਨਾਡੂ ਦੇ ਕਈ ਜ਼ਿਲ੍ਹਿਆਂ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਸਕੂਲ ਕਾਲਜ ਬੰਦ ਕਰਨ ਦੇ ਨਿਰਦੇਸ਼ ਵੀ ਜਾਰੀ ਕੀਤੇ ਗਏ ਹਨ ਅਤੇ ਨਾਲ ਹੀ ਮਛੇਰਿਆਂ ਨੂੰ ਸਮੁੰਦਰ ਵੱਲ ਨਾ ਜਾਣ ਦੀ ਅਪੀਲ ਵੀ ਕੀਤੀ ਗਈ ਹੈ। ਤੇ ਉਧਰ ਹੀ ਭਾਰਤ ਦੇ 2 ਦਿਨਾਂ ਦੌਰੇ ਤੇ ਆਉਣਗੇ ਰਾਸ਼ਟਰਪਤੀ ਪੁਤਿਨ। ਵਿਦੇਸ਼ ਮੰਤਰਾਲੇ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ 23ਵੇਂ ਭਾਰਤ ਰੂਸ ਸਾਲਾਨਾ ਸੰਮੇਲਨ ਦੇ ਲਈ 4-5 ਦਸੰਬਰ ਨੂੰ ਭਾਰਤ ਆਉਣਗੇ। ਲੰਬੇ ਸਮੇਂ ਤੋਂ ਉਡੀਕਿਆ ਜਾ ਰਿਹਾ ਇਹ ਦੌਰਾ ਨਵੀਂ ਦਿੱਲੀ ਅਤੇ ਮਾਸਕੋ ਵਿਚਕਾਰ ਡੂੰਘੇ ਹੋ ਰਹੇ ਰਣਨੀਤਿਕ ਸੰਬੰਧਾਂ ਦੇ ਵਿਚਕਾਰ ਆਇਆ ਹੈ ਤੇ ਖਾਸ ਕਰਕੇ ਇਸ ਸਾਲ ਦੇ ਸ਼ੁਰੂ ਵਿੱਚ ਅਮਰੀਕਾ ਵੱਲੋਂ ਛੋਟ ਵਾਲੇ ਰੂਸੀ ਤੇਲ ਆਯਾਤ ਤੇ ਭਾਰਤ ਦੇ ਦੰਡਕਾਰੀ ਟੈਰਿਫ ਲਗਾਉਣ ਤੋਂ ਬਾਅਦ MEA ਨੇ ਸ਼ੁੱਕਰਵਾਰ ਨੂੰ ਰਸਮੀ ਤੌਰ ਤੇ ਇਸ ਦੌਰੇ ਦੀ ਪੁਸ਼ਟੀ ਕੀਤੀ ਅਤੇ ਇੱਕ ਅਧਿਕਾਰਤ ਬਿਆਨ ਵੀ ਜਾਰੀ ਕੀਤਾ, ਜਿਸ ਦੇ ਵਿੱਚ ਲਿਖਿਆ ਸੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੱਦੇ ਤੇ ਰੂਸੀ ਸੰਘ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ 23ਵੇਂ ਭਾਰਤ ਰੂਸ ਸਾਲਾਨਾ ਸੰਮੇਲਨ ਦੇ ਲਈ 4-5 ਦਸੰਬਰ 2025 ਤੱਕ ਭਾਰਤ ਦਾ ਸਰਕਾਰੀ ਦੌਰਾ ਕਰਨਗੇ। ਰਿਲੀਜ਼ ਹੋਣ ਤੋਂ 6 ਦਿਨ ਪਹਿਲਾਂ ਹੀ ਰਣਵੀਰ ਸਿੰਘ ਦੀ ਆਉਣ ਵਾਲੀ ਨਵੀਂ ਫਿਲਮ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ। ਜੰਮੂ ਕਸ਼ਮੀਰ ਵਿੱਚ ਅੱਤਵਾਦ ਵਿਰੋਧੀ ਕਾਰਵਾਈ ਦੌਰਾਨ ਸ਼ਹੀਦ ਹੋਏ ਮੇਜਰ ਮੋਹਿਤ ਸ਼ਰਮਾ ਦੇ ਮਾਪਿਆਂ ਨੇ ਰਣਵੀਰ ਸਿੰਘ ਅਭਿਨੀਤ ਫਿਲਮ ਧੁਰੰਧਰ ਦੀ ਰਿਲੀਜ਼ ਤੇ ਰੋਕ ਲਗਾਉਣ ਦੇ ਲਈ ਦਿੱਲੀ ਹਾਈ ਕੋਰਟ ਦਾ ਰੁਖ ਕੀਤਾ ਹੈ। ਉਹਨਾਂ ਦਾ ਦਾਅਵਾ ਹੈ ਕਿ ਇਹ ਫਿਲਮ ਸਿੱਧੇ ਤੌਰ ਤੇ ਮੇਜਰ ਸ਼ਰਮਾ ਦੇ ਜੀਵਨ ਤੋਂ ਪ੍ਰੇਰਿਤ ਜਾਪਦੀ ਹੈ ਅਤੇ ਪਰਿਵਾਰ ਜਾਂ ਫੌਜ ਦੀ ਸਹਿਮਤੀ ਤੋਂ ਬਿਨਾਂ ਬਣਾਈ ਗਈ ਹੈ। ਇਹ ਫਿਲਮ 5 ਦਸੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਵਾਲੀ ਹੈ। ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਫਿਲਮ ਦਾ ਟ੍ਰੇਲਰ, ਵਿਜ਼ੂਅਲ ਪੇਸ਼ਕਾਰੀ, ਚਰਿੱਤਰ ਡਿਜ਼ਾਈਨ, ਫੌਜੀ ਸੈਟਿੰਗ ਅਤੇ ਬਿਰਤਾਂਤ ਸਪਸ਼ਟ ਤੌਰ ਤੇ ਮੇਜਰ ਸ਼ਰਮਾ ਦੇ ਅਸਲ ਜੀਵਨ ਦੇ ਅਭਿਆਨਾਂ ਅਤੇ ਕੁਰਬਾਨੀ ਨੂੰ ਦਰਸਾਉਂਦਾ ਹੈ, ਜਿਨ੍ਹਾਂ ਨੇ 2009 ਵਿੱਚ ਜੰਮੂ ਕਸ਼ਮੀਰ ਦੇ ਕੁਪਵਾੜਾ ਵਿੱਚ ਅੱਤਵਾਦ ਵਿਰੋਧੀ ਕਾਰਵਾਈ ਦੌਰਾਨ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ। ਇਸ ਦੇ ਵਿੱਚ ਕਿਹਾ ਗਿਆ ਕਿ ਫਿਲਮ ਸਿੱਧੇ ਤੌਰ ਤੇ ਮੇਜਰ ਸ਼ਰਮਾ ਦੇ ਜੀਵਨ, ਸ਼ਖਸੀਅਤ, ਗੁਪਤ ਅਭਿਆਨਾਂ ਅਤੇ ਸ਼ਹਾਦਤ ਤੋਂ ਪ੍ਰੇਰਿਤ ਜਾਪਦੀ ਹੈ ਅਤੇ ਪਰਿਵਾਰ ਜਾਂ ਭਾਰਤੀ ਫੌਜ ਤੋਂ ਕੋਈ ਸਹਿਮਤੀ, ਸਲਾਹ ਮਸ਼ਵਰਾ, ਤਸਦੀਕ ਜਾਂ ਪਹਿਲਾਂ ਇਜਾਜ਼ਤ ਨਹੀਂ ਲਈ ਗਈ। ਪਰਿਵਾਰ ਨੇ ਦਲੀਲ ਦਿੱਤੀ ਹੈ ਕਿ ਬਿਨਾਂ ਇਜਾਜ਼ਤ ਦੇ ਅਜਿਹਾ ਚਰਿੱਤਰਣ ਸੰਵਿਧਾਨ ਦੀ ਧਾਰਾ 21 ਦੇ ਤਹਿਤ ਸ਼ਹੀਦ ਦੀ ਨਿੱਜਤਾ, ਮਾਣ, ਵਕਾਰ ਅਤੇ ਮਰਨ ਉਪਰੰਤ ਸ਼ਖਸੀਅਤ ਦੇ ਉਹਨਾਂ ਦੇ ਅਧਿਕਾਰ ਦੀ ਉਲੰਘਣਾ ਕਰਦਾ ਹੈ। ਪਟੀਸ਼ਨ ਰਾਸ਼ਟਰੀ ਸੁਰੱਖਿਆ ਬਾਰੇ ਵੀ ਗੰਭੀਰ ਚਿੰਤਾਵਾਂ ਉਠਾਉਂਦੀ ਹੈ, ਕਿਉਂਕਿ ਫਿਲਮ ਸੰਵੇਦਨਸ਼ੀਲ ਫੌਜੀ ਕਾਰਵਾਈਆਂ, ਘੁਸਪੈਠ ਦੇ ਤਰੀਕਿਆਂ, ਅੱਤਵਾਦੀ ਵਿਰੋਧੀ ਰਣਨੀਤੀਆਂ, ਵਿਸ਼ੇਸ਼ ਬਲਾਂ ਦੇ ਕੰਮਕਾਜ ਅਤੇ ਭਾਰਤ ਦੇ ਸੁਰੱਖਿਅਤ ਉਪਕਰਨ ਦੇ ਅੰਦਰੂਨੀ ਢਾਂਚੇ ਨੂੰ ਦਰਸਾਉਂਦੀ ਹੈ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।